ਭਗਵਾਨ ਸ਼ਿਵ ਅਤੇ ਆਦਿ ਸ਼ਕਤੀ ਮਾਂ ਪਾਰਵਤੀ ਦੇ ਵਿਆਹ ਯਾਨੀ ਮਹਾਸ਼ਿਵਰਾਤਰੀ ਮੌਕੇ ਭਾਰਤ ਦੇ ਸ਼ਿਵਾਲਿਆਂ ਵਿੱਚ ਸ਼ਿਵ ਭਗਤਾਂ ਦਾ ਉਮੜਿਆ ਸੈਲਾਬ। ਹਜ਼ਾਰਾਂ ਦੀ ਤਾਦਾਦ ਵਿੱਚ ਸ਼ਿਵ ਭਗਤਾਂ ਨੇ ਭਗਵਾਨ ਭੋਲੇਨਾਥ ਦਾ ਆਸ਼ੀਰਵਾਦ ਪ੍ਰਾਪਤ ਕੀਤਾ ਹੈ। ਇਸੇ ਲੜੀ ਤਹਿਤ ਸਮਾਣਾ ਦੇ ਸ਼ਿਵਾਲਿਆਂ ਵਿੱਚ ਸ਼ਿਵ ਭਗਤਾਂ ਦੇ ਨਾਲ ਕੈਬਨਿਟ ਮੰਤਰੀ ਜੌੜਾ ਮਾਜਰਾ ਨਤਮਸਤਕ ਹੋਏ ਨੇ। ਜੌੜਾ ਮਾਜਰਾ ਸਮਾਣਾ ਦੇ ਮਹਾਕਲੇਸ਼ਵਰ ਮੰਦਿਰ ਵਿੱਚ ਪਹੁੰਚੇ, ਜਿੱਥੇ ਉਹਨਾਂ ਝੰਡੇ ਦੀ ਰਸਮ ਅਦਾ ਕੀਤੀ ਹੈ। ਇਸ ਮੌਕੇ ਉਹਨਾਂ ਸੰਗਤਾਂ ਦੇ ਨਾਲ ਬਹਿ ਕੇ ਲੰਗਰ ਵੀ ਗ੍ਰਹਿਣ ਕੀਤਾ ਹੈ। ਉਧਰ ਸਮਾਣਾ ਦੇ ਪ੍ਰਾਚੀਨ ਮੰਦਿਰ ਪੰਚਮੁਖੀ ਵਿੱਚ ਸ਼ਿਵ ਭਗਤਾਂ ਦੀ ਭੀੜ ਵੇਖਣ ਨੂੰ ਮਿਲੀ ਹੈ, ਜੋ ਲਾਈਨਾਂ ਵਿੱਚ ਲੱਗ ਕੇ ਸ਼ਿਵ ਦਰਸ਼ਨਾਂ ਦਾ ਇੰਤਜ਼ਾਰ ਕਰਦੇ ਨਜ਼ਰ ਆਏ ਨੇ। ਸਮਾਣਾ ਤੋਂ NW news channel ਦੇ ਲਈ ਮਹੇਸ਼ ਸ਼ੇਰਾ, ਸਮਾਣਾ।
ਹਾਂਜੀ। ਮੰਤਰੀ ਜੀ, ਪਹਿਲਾਂ ਤਾਂ ਸ਼ਿਵਰਾਤਰੀ ਦੇ ਉੱਤੇ ਤੁਹਾਨੂੰ ਬਹੁਤ-ਬਹੁਤ ਮੁਬਾਰਕਾਂ ਨੇ ਸ਼ਿਵਰਾਤਰੀ ਦੀਆਂ, ਔਰ ਤੁਸੀਂ ਸਾਡੀ ਆਵਾਮ ਨੂੰ ਕੀ ਸੰਦੇਸ਼ ਜਿਹੜਾ ਦੇਣਾ ਚਾਹੋਗੇ ਸ਼ਿਵਰਾਤਰੀ ਦੇ ਉੱਤੇ?
ਅੱਜ ਅਸੀਂ ਇਸ ਪਵਿੱਤਰ ਦਿਹਾੜੇ ਤੇ ਮਹਾਕਲੇਸ਼ਵਰ ਮੰਦਿਰ ਇੱਥੇ ਪਹੁੰਚਾਂਗੇ ਔਰ ਪ੍ਰਭੂ ਦੇ ਚਰਨਾਂ 'ਚ ਬੰਦਨਾ ਜੋਦੜੀ ਕੀਤੀ ਹੈ ਕਿ ਹੇ ਪ੍ਰਭੂ, ਸਾਡੇ ਸਾਰਿਆਂ ਤੇ ਜਿਹੜਾ ਮਿਹਰ ਭਰਿਆ ਹੱਥ ਬਣਾ ਕੇ ਰੱਖਿਓ ਔਰ ਸਾਡੇ ਸਾਰਿਆਂ ਤੇ ਜਿਹੜਾ ਹੈਗਾ ਸੁੱਖ ਸ਼ਾਂਤੀ ਹਮੇਸ਼ਾ ਰਹੇ ਔਰ ਸਾਡੇ ਦੇਸ਼ ਤੇ ਸੁੱਖ ਸ਼ਾਂਤੀ ਰਹੇ, ਸਾਡੇ ਸੂਬੇ ਤੇ ਸੁੱਖ ਸ਼ਾਂਤੀ ਰਹੇ ਔਰ ਸਾਡੇ ਪਰਿਵਾਰਾਂ ਤੇ ਜਿਹੜੀ ਸੁੱਖ ਸ਼ਾਂਤੀ ਰਹੇ। ਇਹੀ ਪ੍ਰਭੂ ਦਾ ਸੰਦੇਸ਼ ਹੈ। ਇਹੀ ਅਸੀਂ ਅੱਜ ਇੱਥੋਂ ਮਨੋਕਾਮਨਾ ਸੁੱਖੀ ਹੈ ਕਿ ਸਾਡੇ ਤੇ ਮਿਹਰ ਭਰਿਆ ਹੱਥ ਹੈ ਜਿਹੜਾ ਉਹ ਬਣਾ ਕੇ ਰੱਖੇ।
ਹਾਂਜੀ।